ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਆਪਣਾ ਅਮਨ। GRD sweets ਆ ਜੀ, ਉੱਥੇ ਖੜ੍ਹੇ ਸੀਗੇ ਬਾਈ ਜੀ। ਇਹਨਾਂ ਦਾ ਸਮੋਸਾ ਦੇਖੋ ਇੰਨਾ ਮਸ਼ਹੂਰ ਆ ਨਾ। ਆਹ ਦੇਖੋ, ਵੇਟ ਕਰ ਰਹੇ ਨੇ ਜਿਨ੍ਹਾਂ ਨੇ ਸਮੋਸੇ ਲੈਣੇ ਆ ਨਾ, ਉਹ ਵੇਟ ਕਰ ਰਹੇ ਨੇ, ਕਿਉਂਕਿ ਬਾਈ ਜੀ ਇੱਕ ਇੱਕ ਮਿੰਟ ਦੇ ਵਿੱਚ ਸਮੋਸਾ ਬਿਲਕੁਲ ਲੱਗ ਜਾਂਦਾ ਇਹਨਾਂ ਦਾ। ਔਰ ਇੰਨੀ ਡਿਮਾਂਡ ਹੈ ਇਹਨਾਂ ਦੇ ਸਮੋਸੇ ਦੀ, ਕਹਿ ਨਹੀਂ ਸਕਦੇ ਬਾਈ। ਆਹ ਹੁਣ ਲਾ ਲਓ ਕਿ ਇਹ ਬਣਾ ਰਹੇ ਆ ਔਰ ਉੱਥੇ ਜਾਣੇ ਆ ਇਹ, ਸਿਰਫ ਨਾਲ ਲੱਗਦੀ ਖਤਮ। ਫਿਰ ਇਹਨਾਂ ਨੇ ਬਣਾਉਣੇ ਆ ਔਰ ਫਿਰ ਲੱਗਦੀ ਉਹ ਸਿਸਟਮ ਦੇ ਵਿੱਚ ਜਾਣਾ ਸਾਰਾ ਸਮੋਸਾ ਤੇ ਨਾਲ ਲੱਗਦੀ ਖਤਮ। ਮਾੜਾ ਜਿਹਾ ਮੈਂ ਕੋਲ ਤੋਂ ਦਿਖਾਣਾ। ਲਓ ਵੀ, ਬਾਈ ਨੇ ਕੱਢ ਕੇ ਰੱਖਤੇ ਹੁਣ ਸਮੋਸੇ, ਹੈ ਨਾ? ਤੇ ਬਾਈ ਨਾਲ ਮਾੜੀ ਜਿਹੀ ਗੱਲਬਾਤ ਕਰਦੇ ਆ ਆਪਾਂ। ਬਾਈ ਜੀ, ਕੀ ਹਾਲ ਚਾਲ ਨੇ ਤੁਹਾਡੇ? ਬਾਈ, ਇਹ ਕਿੰਨਾ ਕੁ ਕੱਢ ਦਿੰਦੇ ਆ ਤੁਸੀਂ ਇੱਕ ਦਿਨ ਦੇ ਵਿੱਚ? ਕਿੰਨਾ ਕੁ ਸਮੋਸਾ ਲੱਗ ਜਾਂਦਾ ਆਪਣੀ ਸ਼ਾਪ ਤੇ?
मान के चलो, 300-400 समोसे लग जाते
हैं। 300-400, ਤਿੰਨ ਚਾਰ ਟਾਈਮ ਲੱਗਦਾ ਬਾਈ ਆ ਸਮੋਸਾ ਮਤਲਬ ਇਹਦੇ ਵਿੱਚ ਤਲਣ ਦੇ ਲਈ?
20 से 25 मिनट तक लग जाते हैं, आधे घंटे तक।
20 ਤੋਂ 25 ਮਿੰਟ ਲੱਗ ਜਾਂਦਾ ਮਤਲਬ ਫਰਾਈ ਕਰਨ ਦੇ ਵਿੱਚ। ਫਰਾਈ ਕਰਨ ਦੇ ਵਿੱਚ। ਬਾਈ, ਮੈਂ ਕਹਿੰਦਾ ਵੀ ਇੰਨੀ ਡਿਮਾਂਡ ਆ, ਦੇਖੋ ਪਿੱਛੇ ਕਸਟਮਰ ਨੇ ਜਿਹੜੇ ਉਹ ਵੇਟ ਕਰ ਰਹੇ ਨੇ। ਔਰ ਮੈਂ ਕਹਿੰਦਾ ਗਰਮਾ ਗਰਮ ਸਮੋਸਾ ਪੂਰਾ ਧੱਕਾ ਪੈਂਦਾ। ਔਰ ਮੈਂ ਕਹਿੰਦਾ ਵੀ ਜ਼ਿਲ੍ਹੇ ਦਾ ਇਹ ਮਸ਼ਹੂਰ ਸਮੋਸਾ। ਔਰ ਜੇ ਤੁਸੀਂ ਆਹ ਦੇਖੋ, ਇੱਥੇ ਤੋਂ ਤੁਸੀਂ ਪਟਿਆਲੇ ਰੋਡ ਨੂੰ ਜਾਂਦੇ ਆ, ਇੱਧਰੋਂ ਤੁਸੀਂ ਫਤਿਹਗੜ੍ਹ ਸਾਹਿਬ ਨੂੰ ਰੋਡ ਨੂੰ ਜਾਂਦੇ ਆ। ਜੇ ਇੱਧਰ ਦੀ ਗੱਲ ਕਰੀਏ ਤਾਂ ਆਪਣਾ ਸਰਹਿੰਦ ਮੇਨ ਬਾਜ਼ਾਰ ਦੇ ਵਿੱਚ ਆ ਮਤਲਬ। ਔਰ ਬਿਲਕੁਲ ਹੀ ਇਹ ਜਿਹੜੀ ਕਿ ਪਟਿਆਲੇ ਤੋਂ ਹਾਈਵੇ ਤੋਂ ਆਉਂਦੀ ਆ ਔਰ ਸਾਹਮਣੇ ਤੁਹਾਨੂੰ GRD sweet shop ਮਿਲ ਜੂਗੀ। ਔਰ ਪੂਰਾ ਧੱਕਾ ਪੈਂਦਾ ਬਾਈ ਜੀ, ਪੂਰਾ ਧੱਕਾ। ਔਰ ਦੇਖੋ, ਐਨ ਪੂਰੇ ਗਰਮਾ ਗਰਮ ਸਮੋਸੇ ਆ। ਬਹੁਤ ਹੀ ਮਸ਼ਹੂਰ ਸਮੋਸਾ, ਜੇ ਕਿਸੇ ਭੈਣ ਭਰਾ ਨੇ ਖਾਣਾ ਹੋਵੇ ਤਾਂ ਜਰੂਰ ਇੱਕ ਵਾਰੀ ਆ ਕੇ ਜਰੂਰ ਦੇਖਿਓ ਜੀ। ਉਹ ਆ ਦੇਖੋ ਬਾਈ, ਇਹਦੇ ਵਿੱਚ ਖਾਲੀ ਪਈ ਹੈ ਇਸ ਟਾਈਮ ਸਮੋਸਿਆਂ ਦੀ ਟਰੇ, ਕਿਉਂਕਿ ਉੱਥੇ ਤੋਂ ਸਮੋਸਾ ਬਣਦਾ, ਇੱਧਰ ਆਉਣ ਜੋਗਾ ਨਹੀਂ ਰਹਿੰਦਾ ਹੈਗਾ। ਪਹਿਲਾਂ ਹੀ ਉੱਥੇ ਹੀ ਕਸਟਮਰ ਖੜ੍ਹੇ ਆ, ਨਾਲ ਲੱਗਦੀ ਸਮੋਸਾ ਲੱਗ ਜਾਂਦਾ। ਔਰ ਮੈਨੂੰ ਲੱਗਦਾ ਵੀ ਉਸੇ ਦਾ ਪਤਾ ਨਹੀਂ ਲੱਗਿਆ ਹੈਗਾ, ਖਤਮ, ਕਿਉਂਕਿ ਕਸਟਮਰ ਹੀ ਇੰਨਾ ਬਾਈ। ਕੰਮ ਬੋਲਦਾ ਬਾਈ ਹੋਣੀਂ ਦਾ, ਸਮੋਸਾ ਬੋਲਦਾ। ਸਮੋਸਾ ਬੈਸਟ ਸਮੋਸਾ ਮੇਰੇ ਹਿਸਾਬ ਨਾਲ ਜ਼ਿਲ੍ਹੇ ਦੇ ਵਿੱਚ ਬਾਈ ਹੋਣੀਂ ਦਾ। ਸੋ ਬਾਈ ਹੋਣੀਂ ਦੇ ਲਈ ਹੈ ਨਾ, ਇਹ GRD sweets ਦੇ ਲਈ ਔਰ ਇਹਨਾਂ ਦੇ ਕੰਮ ਦੇ ਲਈ, ਔਰ ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਦੀਆਂ ਸਵੀਟਸ ਵੀ ਆ। ਤੇ ਅੱਗੇ ਆਪਾਂ ਅੰਦਰ ਵੀ ਦਿਖਾ ਦਿੰਦੇ ਆ ਥੋੜ੍ਹਾ ਜਿਹਾ। ਔਰ ਮੈਂ ਬਾਈ ਹੋਣੀਂ ਦੀ ਬਾਈ ਸਵੀਟਸ, ਥੋੜ੍ਹੀ ਸਵੀਟਸ ਵੀ ਦਿਖਾ ਦਿੰਦਾ, ਬਾਈ ਹੋਣੀਂ ਦੀ ਸਵੀਟਸ ਦੀ ਵੀ ਦੁਕਾਨ ਆ ਔਰ ਬਹੁਤ ਹੀ ਵਧੀਆ ਮਠਿਆਈਆਂ ਆ। ਆਹ ਦੇਖੋ, ਐਨ ਫਰੈਸ਼ ਮਾਲ ਆ ਬਾਈ। ਲੱਡੂ, ਬਦਾਨਾ, ਨਮਕੀਨ, ਪੂਰੀ ਫਰੈਸ਼, ਜਿਹੜੀਆਂ ਵੀ ਮਠਿਆਈਆਂ ਪੂਰੀਆਂ ਫਰੈਸ਼। ਸੋ ਅੱਜ ਦੀ ਵੀਡੀਓ ਨੂੰ ਅੰਤ ਤੱਕ ਦੇਖਣਾ ਤੇ ਸ਼ੇਅਰ ਜ਼ਰੂਰ ਕਰਨਾ ਸਾਰੇ ਭੈਣ ਭਰਾਵਾਂ ਨੇ। ਔਰ ਦੇਖੋ, ਬੈਠਣ ਨੂੰ ਬੜਾ ਵਧੀਆ ਪ੍ਰਬੰਧ ਆ ਇੱਥੇ।
ਜਿੱਥੇ ਇਹਨਾਂ ਦਾ ਸਮੋਸਾ ਮਸ਼ਹੂਰ ਆ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਮਠਿਆਈਆਂ ਦੀ ਵੀ ਬਹੁਤ ਡਿਮਾਂਡ ਹੈ ਜੀ ਇਹਨਾਂ ਦੀ। ਤੇ ਸਾਰੇ ਇੱਥੇ ਭੈਣ ਭਰਾ ਜਿੰਨੇ ਵੀ ਜਿਹੜੇ ਜਿਹੜੇ ਕੋਈ ਫੰਕਸ਼ਨਸ ਕਰਦੇ ਨੇ, ਔਰ ਇਹਨਾਂ ਦਾ ਥੋੜ੍ਹਾ ਜਿਹਾ ਲੈਸਮੈਂਟ ਵੀ ਕਰ ਲੈਂਦੇ ਨੇ। ਹੋਰ ਨਾਲੋਂ ਕਾਫੀ ਇਹਨਾਂ ਦਾ ਰੇਟ ਦੇ ਵਿੱਚ ਵੀ ਫਰਕ ਆ, ਔਰ ਕੁਆਲਿਟੀ ਇਹਨਾਂ ਦੀ ਬਹੁਤ ਵਧੀਆ, ਕੁਆਲਿਟੀ ਬੈਸਟ ਕੁਆਲਿਟੀ ਆ ਜ਼ਿਲ੍ਹੇ ਦੇ ਵਿੱਚ। ਤੇ ਕਦੋਂ ਵੀ ਤੁਸੀਂ ਆਉਂਦੇ ਹੋ ਤੇ ਸਮੋਸਾ ਜ਼ਰੂਰ ਖਾ ਕੇ ਜਾਓ, ਤੇ ਨਾਲ ਲੱਗਦੀ ਜੇ ਕੋਈ ਤੁਸੀਂ ਮਠਿਆਈ ਲੈਣਾ ਚਾਹੁੰਦੇ ਹੋ ਤਾਂ ਉਹ ਜ਼ਰੂਰ ਲੈ ਕੇ ਜਾਓ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਆਪਣਾ ਅਮਨ।